ਹੋਵੇ, ਕਿਉਂਕਿ ਨਾਮ ਇੱਕੋ ਨਾਮ ਦੇ ਵਿੱਚ, ਕੁਲਦੀਪ ਮਾਣਕ ਸਾਹਿਬ ਦੇ ਨਾਮ ਦੇ ਵਿੱਚ ਸਾਰੇ ਨਾਂ ਆ ਜਾਂਦੇ ਨੇ, ਸਾਰੇ ਗੁੱਸਾ ਨਹੀਂ ਕਰਨਾ ਕਿਸੇ ਨੇ। ਯੁੱਧਵੀਰ ਬੈਠਾ, ਛੋਟਾ ਵੀਰ ਆ, ਔਰ ਸਾਡੇ ਮੱਲਾ ਸਾਹਿਬ, ਬਾਰਨਾਲਾ ਸਾਹਿਬ, ਬਲਵੀਰ ਮਾਨ ਸਾਹਿਬ, ਸਰਪੰਚ ਸਾਹਿਬ ਸ਼ੇਖੂਪੁਰਾ, ਕਿਆ ਬਾਤ ਹੈ, ਚੇਅਰਮੈਨ ਸਾਹਿਬ ਬਣ ਗਏ ਨੇ। ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦੇਣਾ ਨਹੀਂ। ਸੋ ਜਿੰਨੀ ਵੀ ਪੰਚਾਇਤ ਸਾਡੇ ਜਲਾਲ ਤੋਂ ਆਈ, ਉਹਨਾਂ ਦਾ ਵੀ ਜੀ ਆਇਆਂ ਨੂੰ, ਮੋਸਟ welcome. Gurmeet ਜੀ ਬੈਠੇ ਨੇ, ਸਾਰੇ ਬੈਠੇ ਨੇ ਅੱਗੇ। ਸੋ ਅਫਰੀਕਾ ਤੋਂ ਆਪਣੇ ਬਾਜਵਾ ਸਾਹਿਬ, ਸੋ thank you. ਔਰ ਸਾਡਾ ਜਗਮੋਹਨ ਸ਼ਾਹ ਜੀ, ਸੋ ਮਾਂ ਦੇ ਪਿਆਰ ਦੀ ਗੱਲ। ਮੈਂ ਕਿਹਾ ਸੁਰ ਉੱਚਾ ਤਾਂ ਨਹੀਂ ਕਿਤੇ, ਪਰ ਇਹ ਮਾਣਕ ਸਾਹਿਬ ਦਰਬਾਰ ਵਿੱਚ ਖੜੇ ਆ, ਇੱਥੇ ਸਾਰੇ ਲੱਗ ਜਾਣੇ, ਕੋਈ ਗੱਲ ਨਹੀਂ। ਮੈਥੋਂ ਪਹਿਲਾਂ ਦੋ ਬੰਦਿਆਂ ਨੇ ਗਾਇਆ ਨਹੀਂ, ਪਰ ਦਲੇਰ ਨੇ ਗਾਇਆ ਮੈਥੋਂ ਪਹਿਲਾਂ, ਔਰ ਉਸ ਤੋਂ ਪਹਿਲਾਂ ਗਾਇਆ, ਕਿਆ ਬਾਤ ਹੈ। ਭਾਜੀ ਕਿੱਥੇ ਗਏ? ਬਰਨਾਲਾ ਸਾਹਿਬ, ਕਿਆ ਬਾਤ। ਥੋੜਾ ਜਿਹਾ ਪਹਿਲਾਂ ਇਹਨਾਂ ਨੇ ਕਹਿਰਵੇ ਵਿੱਚ ਗਾਇਆ। ਫਿਰ ਭਾਜੀ ਕਹਿਰਵੇ ਤਾਲ ਦੇ ਵਿੱਚ ਗਾਇਆ।
ਅੱਜ ਸਾਰਾ ਯੋਗਦਾਨ ਇਹਨਾਂ ਦਾ ਹੈ ਮੇਲੇ।
ਹਾਂ ਹਾਂ, ਮੈਂ ਪੜ੍ਹ ਰਿਹਾ ਹਾਂ sir, Rangila Tent House, light and sound decoration, ਕਿਆ ਬਾਤ ਹੈ। ਪਹਿਲਾਂ ਨੇ ਥੋੜਾ ਜਿਹਾ ਬਾਹਰ ਗਿਆ ਕਿਉਂਕਿ ਕਹਿਰਵਾ ਸੀਗਾ। ਜਦੋਂ ਇਹਨਾਂ ਨੇ ਦੂਸਰੇ ਇੱਕ ਹੋਰ ਤਾਲ ਦੇ ਵਿੱਚ ਗਾਇਆ, ਮੇਰੇ ਖਿਆਲ ਧਈਆ ਸੀ, ਕਿਹੜਾ ਉਹ?
ਹਾਂਜੀ, ਹਾਂਜੀ।
ਮੈਨੂੰ ਨੌਲੇਜ ਨਹੀਂ।
ਤੁਹਾਨੂੰ ਨੌਲੇਜ ਹੈ।
ਪਰ ਇਹਨੇ ਪੂਰਾ ਖੁੱਭ ਕੇ ਗਾਇਆ, ਕਿਆ ਬਾਤ ਹੈ ਯਾਰ, ਜ਼ੋਰਦਾਰ ਤਾੜੀ ਮਾਰ ਦਿਓ। ਇਹ ਮਾਣਕ ਸਾਹਿਬ ਦਾ ਆਸ਼ੀਰਵਾਦ ਹੈ। ਔਰ ਬਾਅਦ ਵਿੱਚ ਭਾਈ ਜੀ ਨੇ ਗਾਇਆ, ਉੱਥੇ ਚਲੇ ਗਏ। ਸਰਦਾਰ ਜੀ ਕੀ ਨਾਮ ਨੂੰ ਬੜੇ ਜੋਸ਼ ਵਿੱਚ ਗਾਇਆ, ਕਲੀ ਗਏ ਸੀ।
ਉਹ ਆਪਣਾ ਗੁਰਤੇਜ।
ਗੁਰਤੇਜ ਬਰਾੜ ਸਾਹਿਬ, ਕਿਆ ਬਾਤ ਹੈ। ਕੈਸੀ ਕੈਸੀ ਗੱਲ ਹੈ ਯਾਰ। ਬਰਨਾਲਾ ਸਾਹਿਬ, ਮਾਣਕ ਸਾਹਿਬ ਨੇ ਵੱਡੇ ਵੱਡੇ ਗਾਉਣ ਲਾਤੇ ਨਾ, ਬਰਾੜ ਸਾਹਿਬ, ਕੋਈ ਸੰਧੂ ਸਾਹਿਬ, ਜਿਹੜੇ ਵੱਡੇ ਵੱਡੇ ਕਹਿੰਦੇ ਕਿ ਉਹਨੇ ਜੱਟੋਂ ਵੀ ਗਾਉਣ ਲਾਤੇ। ਸੋ thank you, ਬਹੁਤ ਬਹੁਤ ਧੰਨਵਾਦ। ਆਓ ਜੀ। ਚਾਹੇ ਲੱਖ ਕੋਈ ਲਾਡ ਲਡਾ ਦੇਵੇ। ਗੱਲ ਇਹ ਹੈ, ਜਦੋਂ ਜ਼ਿਆਦਾ ਸਾਜ਼ ਹੁੰਦੇ ਨਾ, ਪਿੰਦਰ ਭਾਜੀ, ਜਦੋਂ ਜ਼ਿਆਦਾ ਸਾਜ਼ ਹੁੰਦੇ, ਉਦੋਂ ਕਲਾਕਾਰ ਦੀ ਗਲਤੀ ਵੀ ਲੁਕ ਜਾਂਦੀ ਹੈ ਤੇ ਇਹਨਾਂ ਦੀ ਵੀ ਲੁਕ ਜਾਂਦੀ ਹੈ। ਪਰ ਅੱਜ ਸਾਜ਼ ਥੋੜੇ ਆ, ਨਾ ਕਲਾਕਾਰ ਦੀ ਗਲਤੀ ਲੁਕਣੀ, ਨਾ ਇਹਨਾਂ ਦੀ ਲੁਕਣੀ ਹੈ। ਇਹ ਸਹੀ ਗੱਲ ਹੈ। ਮਜ਼ਾ ਇਹਦਾ ਸੱਚੀ ਅਸਲ ਗਾਇਕੀ ਦਾ ਤਾਂ ਇੱਥੋਂ ਪਤਾ ਲੱਗਦਾ ਕਿ ਅੱਜ ਕਿੰਨਾ ਕੁ ਬੰਦਾ ਗਾਉਣ ਵਾਲਾ ਹੈ, ਕਿੰਨਾ ਕੁ ਤਾਲ ਦੇ ਵਿੱਚ ਹੈ, ਕਿੰਨਾ ਕੁ ਸੁਰ ਦੇ ਵਿੱਚ ਹੈ। ਆਓ ਜੀ। ਚਾਹੇ ਲੱਖ ਕੋਈ ਲਾਡ ਲਡਾ ਦੇਵੇ, ਜਿੰਨਾ ਮਰਜ਼ੀ ਪਿਆਰ, ਉਹ ਰਹਿਣ ਦਿਓ ਕੋਈ, ਆਪਾਂ ਸਟਾਫ ਮੈਂਬਰ ਹਾਂ। ਦਲੇਰ ਸਾਹਿਬ, ਤੁਹਾਥੋਂ ਗਾਣਾ ਸੁਣ ਕੇ ਜਾਣਾ ਮੈਂ ਜ਼ਰੂਰ, ਚਾਦਰ। ਸੋ thank you. ਜਿੰਨਾ ਮਰਜ਼ੀ ਪਿਆਰ ਜਤਾ ਦੇਵੇ, ਹੈ ਬਣ ਕੇ ਰਿਸ਼ਤੇਦਾਰ ਕੋਈ ਕਰ ਸਕਦਾ ਨਹੀਂ। ਮਾਂ ਤੋਂ ਵੱਧ ਕੇ ਪਿਆਰ ਕੋਈ ਕਰ ਸਕਦਾ ਨਹੀਂ। ਮਾਵਾਂ ਵਰਗਾ ਪਿਆਰ ਕੋਈ ਕਰ ਸਕਦਾ ਨਹੀਂ। ਬਾਜਵਾ ਸਾਹਿਬ, 500 ਦਾ ਨੋਟ, ਕਿਆ ਬਾਤ ਹੈ। ਇਹ ਬੜੇ ਪੁਰਾਣੇ ਮਿੱਤਰ ਨੇ, ਦਲੇਰ ਭਾਜੀ, ਬਿੱਲਾ ਭਾਜੀ, ਔਰ ਅਸੀਂ ਸਾਰੇ ਇਕੱਠੇ ਮਾਨ ਸਾਹਿਬ ਦੇ ਆਫਿਸ ਦੇ ਦਫ਼ਤਰ ਦੇ ਹੁੰਦੇ। ਸੋ thank you. ਕਿਆ ਬਾਤ ਹੈ। ਸਾਡੇ ਜਲਾਲ ਤੋਂ ਸਾਰੀ ਪੰਚਾਇਤ ਔਰ ਸਾਡੇ ਪਿੰਦਰ ਬਾਰਨਹਾੜਾ ਸਾਹਿਬ, ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ। ਔਰ ਸਾਡੇ ਸਰਪੰਚ ਸਾਹਿਬ ਬੈਠੇ ਨੇ ਸ਼ੇਖੂਪੁਰਾ, ਇਹਨਾਂ ਦਾ ਗਾਣਾ ਮੈਂ ਪਿੱਛੇ ਜਿਹੇ ਗਾਇਆ ਸੀਗਾ ਜਲੰਧਰ ਦੂਰਦਰਸ਼ਨ ਤੋਂ, ਬੜਾ ਲੋਕਾਂ ਨੇ ਪਸੰਦ ਕੀਤਾ। ਔਰ ਸਾਡੇ ਬਲਵੀਰ ਮਾਨ ਸਾਹਿਬ ਫੌਜੀ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੇ ਮਾਵਾਂ ਨੇ, ਇਹਨਾਂ ਦਾ ਗਾਣਾ ਵੀ ਗਾਇਆ ਸੀ। Thank you, ਜਿਉਂਦੇ ਰਹੋ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਕਹਿੰਦੀ ਦੁਨੀਆ ਸਾਰੀ। ਮਾਂ ਦੀ ਮਮਤਾ ਨਾਲੋਂ ਵੱਧ ਕੇ ਨਾ ਕੋਈ ਚੀਜ਼ ਪਿਆਰੀ। ਮਾਂ ਦੀ ਮਮਤਾ ਨਾਲੋਂ ਵੱਧ ਕੇ ਨਾ ਕੋਈ ਚੀਜ਼ ਪਿਆਰੀ। ਮਾਂ ਹੀ ਆਪਣੇ ਬੱਚਿਆਂ ਦੇ ਸਭ ਸੁਪਨੇ ਕਰੇ ਸਾਕਾਰ, ਕੋਈ ਕਰ ਸਕਦਾ ਨਹੀਂ। ਮਾਂ ਤੋਂ ਵੱਧ ਕੇ ਪਿਆਰ ਕੋਈ ਕਰ ਸਕਦਾ ਨਹੀਂ। ਮਾਵਾਂ ਵਰਗਾ ਪਿਆਰ ਕੋਈ ਕਰ ਸਕਦਾ ਨਹੀਂ। ਜਸਵੰਤ ਦੀਵਾਨਾ ਸਾਹਿਬ, ਉਹਨਾਂ ਛੋਟੇ ਵੀਰ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ। Thank you, ਜਿਉਂਦੇ ਰਹੋ, thank you. ਥਾਂ ਥਾਂ ਗੁਰੂ ਮਨਾ ਕੇ ਵੀ ਜਿਨ੍ਹਾਂ ਮਾਂ ਨੂੰ ਦਿਲੋਂ ਭੁਲਾਇਆ। ਰੱਬ ਦੇ ਘਰ ਚੋਂ ਵੀ ਉਹ ਬੰਦਾ ਜਾਂਦਾ ਹੈ ਠੁਕਰਾਇਆ। ਰੱਬ ਦੇ ਘਰ ਚੋਂ ਵੀ ਉਹ ਬੰਦਾ ਜਾਂਦਾ ਹੈ ਠੁਕਰਾਇਆ। ਮਾਂ ਦੇ ਪੀਤੇ ਦੁੱਧ ਦਾ ਕਰਜ਼ਾ, ਮਾਂ ਦੇ ਪੀਤੇ ਦੁੱਧ ਦਾ ਕਰਜ਼ਾ ਹੁੰਦਾ ਨਹੀਂ ਉਤਾਰ ਕੋਈ ਕਰ ਸਕਦਾ ਨਹੀਂ, ਮਾਂ ਤੋਂ ਵੱਧ ਕੇ ਪਿਆਰ ਕੋਈ ਕਰ ਸਕਦਾ ਨਹੀਂ। ਸਰਹਾਲੇ ਦਾ ਘੁੱਲਾ ਕਹਿੰਦਾ, ਦਿਲ ਦੀ ਗੱਲ ਸੁਣਾਵਾਂ। ਰੱਬ ਤੋਂ ਵੱਧ ਕੇ, ਰੱਬ ਤੋਂ ਨੇੜੇ ਇਸ ਧਰਤੀ ਤੇ ਮਾਵਾਂ। ਰੱਬ ਤੋਂ ਵੱਧ ਕੇ, ਰੱਬ ਤੋਂ ਨੇੜੇ ਇਸ ਧਰਤੀ ਤੇ ਮਾਵਾਂ। ਜੰਨਤ ਜਿੰਨਾ ਸੁੱਖ ਮਿਲਦਾ ਏ, ਜੰਨਤ ਜਿੰਨਾ ਸੁੱਖ ਮਿਲਦਾ, ਮਾਂ ਦਾ ਬਣ ਕੇ ਸੇਵਾਦਾਰ ਕੋਈ ਕਰ ਸਕਦਾ ਨਹੀਂ। ਮਾਂ ਤੋਂ ਵੱਧ ਕੇ ਪਿਆਰ ਕੋਈ ਕਰ ਸਕਦਾ ਨਹੀਂ। ਮਾਵਾਂ ਵਰਗਾ ਪਿਆਰ ਕੋਈ ਕਰ ਸਕਦਾ ਨਹੀਂ। ਮਾਂ ਤੋਂ ਵੱਧ ਕੇ ਪਿਆਰ ਕੋਈ ਕਰ ਸਕਦਾ ਨਹੀਂ। ਤਾੜੀ ਮਾਰ ਲਓ। ਸੋ ਬਹੁਤ ਬਹੁਤ ਸ਼ੁਕਰੀਆ ਮੇਰੇ, ਇੰਨਾ ਕੁ ਬਹੁਤ ਹੈ ਨਾ? ਜ਼ਰੂਰ ਮਾਣਕ ਸਾਹਿਬ, ਆ ਜਾਓ। ਬਹੁਤ ਹੈ। ਜਿੱਥੇ ਅਸੀਂ ਪੈਰ ਟਿਕਾਉਂਦੇ, ਪਿੱਛੇ ਨਹੀਂ ਕਦੇ ਹਟਾਉਂਦੇ। ਮੰਜ਼ਿਲ ਨੂੰ ਹੱਥ ਪਾਉਣਾ ਸਾਡੇ ਤੋਂ ਦੂਰ ਨਹੀਂ। ਜਿੱਤਣ ਦੇ ਸ਼ੌਕੀ ਅਸੀਂ, ਹਾਰਾਂ ਮਨਜ਼ੂਰ ਨਹੀਂ। ਇਹ ਪੰਜਾਬੀਆਂ ਦੀ ਫਿਤਰਤ ਆ, ਪੰਜਾਬੀਆਂ ਦੇ ਖੂਨ ਦੇ ਵਿੱਚ ਹੈ। ਅਸੀਂ ਜਿੱਥੇ ਵੀ ਗਏ ਹਾਂ, ਹਿੰਦੁਸਤਾਨ ਦੇ ਵਿੱਚ, ਬਾਹਰਲੇ ਸੂਬਿਆਂ ਵਿੱਚ ਗਏ ਹਾਂ, ਬਾਹਰਲੇ ਮੁਲਕਾਂ ਵਿੱਚ ਗਏ ਹਾਂ, ਹਰ ਜਗ੍ਹਾ ਜਾ ਕੇ ਧੰਨ ਧੰਨ ਕਰਾਈ ਹੈ। ਹਰ ਜਗ੍ਹਾ ਜਾ ਕੇ ਇੱਕ ਨਵਾਂ ਪੰਜਾਬ ਵਸਾਇਆ ਹੈ। ਪੰਜਾਬੀਆਂ ਨੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਬਲਬੂਤੇ ਇਸ ਪੰਜਾਬ ਦਾ ਨਾਂ ਰੌਸ਼ਨ ਕੀਤਾ ਤੇ ਪੰਜਾਬ ਦਾ ਨਾਂ, ਪੰਜਾਬੀ ਜ਼ੁਬਾਨ ਦਾ ਨਾਂ ਰੌਸ਼ਨ ਕੀਤਾ। ਸੋ ਜਿੱਥੇ ਅਸੀਂ ਪੈਰ ਟਿਕਾਉਂਦੇ, ਪਿੱਛੇ ਨਹੀਂ ਕਦੇ ਹਟਾਉਂਦੇ। ਮੰਜ਼ਿਲ ਨੂੰ ਹੱਥ ਪਾਉਣਾ ਸਾਡੇ ਤੋਂ ਦੂਰ ਨਹੀਂ। ਜਿੱਤਣ ਦੇ ਸ਼ੌਂਕੀ ਅਸੀਂ, ਹਾਰਾਂ ਮਨਜ਼ੂਰ ਨਹੀਂ। ਆ ਥੋੜ੍ਹੇ ਜਿਹੇ ਪੈਸੇ ਪਿੱਛੇ ਨੂੰ ਕਰ ਲਓ ਯਾਰ, ਆ ਜਾ। ਕਿਉਂਕਿ ਜਦੋਂ ਲਾਕਡਾਊਨ ਹੋਇਆ ਸੀ ਨਾ ਭਲਵਾਨ ਜੀ, ਉਦੋਂ ਪਤਾ ਸੀ ਪੈਸੇ ਦੀ ਮਤਲਬ ਸਾਨੂੰ ਕਲਾਕਾਰਾਂ ਨੂੰ, ਇਸ ਕਰਕੇ ਇਹਨੂੰ ਪੈਰਾਂ ਹੇਠ ਨਾ ਆਉਣ ਦਿਆ ਕਰੋ ਪਲੀਜ਼, ਚੱਕ ਲਓ ਨਾਲ ਨਾਲ। ਸੋ thank you. ਚਾਹੁੰਦਾ ਜਿੱਥੇ ਅਸੀਂ ਪੈਰ ਟਿਕਾਉਂਦੇ, ਪਿੱਛੇ ਨਹੀਂ ਕਦੇ ਹਟਾਉਂਦੇ। ਇੱਥੇ ਪਿਛਲੇ ਪਾਸੇ, ਇੱਥੇ ਪਿਛਲੇ ਪਾਸੇ, ਮੂਹਰੇ ਮੂਵੀ ਬਣ ਰਹੀ ਹੈ। ਭਾਜੀ ਇੱਧਰ ਆ ਜਾਓ ਪਿੱਛੇ। ਪ੍ਰੀਤ ਭਾਜੀ, ਸਾਰੇ ਕਲਾਕਾਰ ਨਾਲ ਆ ਜਾ, ਇਕੱਠੇ ਕਰੋ ਭਾਜੀ।
ਹੋਰ ਤਾੜੀ ਮਾਰ ਕੇ। ਯਾਰ ਏਦਾਂ ਨਹੀਂ। ਜਿੱਥੇ ਅਸੀਂ ਪੈਰ ਟਿਕਾਉਂਦੇ, ਪਿੱਛੇ ਨਹੀਂ ਕਦੇ ਹਟਾਉਂਦੇ। ਜਿੱਥੇ ਅਸੀਂ ਪੈਰ ਟਿਕਾਉਂਦੇ, ਪਿੱਛੇ ਨਹੀਂ ਕਦੇ ਹਟਾਉਂਦੇ। ਮੰਜ਼ਿਲ ਨੂੰ ਹੱਥ ਪਾਉਣਾ ਸਾਡੇ ਤੋਂ ਦੂਰ ਨਹੀਂ। ਜਿੱਤਣ ਦੇ ਸ਼ੌਂਕੀ ਹਾਂ ਅਸੀਂ, ਹਾਰਾਂ ਮਨਜ਼ੂਰ ਨਹੀਂ। ਜਿੱਤਣ ਦੇ ਸ਼ੌਂਕੀ ਹਾਂ ਅਸੀਂ, ਹਾਰਾਂ ਮਨਜ਼ੂਰ ਨਹੀਂ।
ਜਿੱਤਣ ਦੇ ਸ਼ੌਂਕੀ ਹਾਂ ਅਸੀਂ,
ਹਾਰਾਂ ਮਨਜ਼ੂਰ ਨਹੀਂ। ਜਿੱਤਣ ਦੇ ਸ਼ੌਂਕੀ ਹਾਂ ਅਸੀਂ। ਮਿੱਤਰਾਂ ਦੀ ਬੱਲੇ ਬੱਲੇ, ਡੀਸੀ ਦੇ ਵਾਂਗੂ ਚੱਲੇ। ਮਿੱਤਰਾਂ ਦੀ ਬੱਲੇ ਬੱਲੇ, ਡੀਸੀ ਦੇ ਵਾਂਗੂ ਚੱਲੇ। ਲਾਉਣੇ ਨਹੀਂ ਰੋਗ ਅਵੱਲੇ, ਦਿਲ ਤੋਂ ਮਜਬੂਰ ਨਹੀਂ। ਜਿੱਤਣ ਦੇ ਸ਼ੌਂਕੀ ਹਾਂ ਅਸੀਂ,
ਹਾਰਾਂ ਮਨਜ਼ੂਰ ਨਹੀਂ।
ਜਿੱਤਣ ਦੇ ਸ਼ੌਂਕੀ ਹਾਂ ਅਸੀਂ। ਇਹ ਬਾਜਵਾ ਸਾਹਿਬ ਅਫਰੀਕਾ ਵਿੱਚ ਰਹਿੰਦੇ ਨੇ, ਬੜੇ ਸੋਹਣੇ ਸੋਹਣੇ ਬੰਦੇ ਦੇਖਦੇ ਆ। ਨਹੀਂ, ਬੰਦਾ ਤਾਂ ਰੱਬ ਨੇ ਜਿਹੜਾ ਬਣਾਇਆ ਸੋਹਣਾ ਹੀ ਸਾਰਾ। ਮੇਰੇ ਇੱਕ ਟੇਪ ਆਈ ਸੀ, ਚਿੱਟੀ ਨੱਡੀ ਤੇ ਕਾਲੀ ਗੱਡੀ। ਉਹਦੇ ਚ ਕਈ ਵਾਰ ਨਿਕਲ ਜਾਂਦਾ ਮੂੰਹ ਚੋਂ, ਕਾਲੀ ਨੱਡੀ ਤੇ ਚਿੱਟੀ ਗੱਡੀ। ਉਹਨੂੰ ਬੜਾ ਪਸੰਦ ਕੀਤਾ ਸਾਡੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੇ। ਗਾਣੇ ਬਹੁਤ ਨੇ, ਪਰ ਮੈਥੋਂ ਸੀਨੀਅਰ ਤੇ ਮੈਥੋਂ ਜੂਨੀਅਰ ਬਹੁਤ ਅੱਛੇ ਅੱਛੇ ਕਲਾਕਾਰ ਬੈਠੇ ਨੇ, ਸਾਰਿਆਂ ਨੇ ਗਾਉਣਾ। ਆਓ ਜੀ। ਮਿੱਤਰਾਂ ਦੀ ਬੱਲੇ ਬੱਲੇ, ਡੀਸੀ ਦੇ ਵਾਂਗੂ ਚੱਲੇ। ਮਿੱਤਰਾਂ ਦੀ ਬੱਲੇ ਬੱਲੇ, ਡੀਸੀ ਦੇ ਵਾਂਗੂ ਚੱਲੇ। ਲਾਉਣੇ ਨਹੀਂ ਰੋਗ ਅਵੱਲੇ, ਦਿਲ ਤੋਂ ਮਜਬੂਰ ਨਹੀਂ। ਜਿੱਤਣ ਦੇ ਸ਼ੌਂਕੀ ਹਾਂ ਅਸੀਂ,
ਹਾਰਾਂ ਮਨਜ਼ੂਰ ਨਹੀਂ।
ਜਿੱਤਣ ਦੇ ਸ਼ੌਂਕੀ ਹਾਂ ਅਸੀਂ,
ਹਾਰਾਂ ਮਨਜ਼ੂਰ ਨਹੀਂ। ਜਿੱਤਣ ਦੇ ਸ਼ੌਂਕੀ ਹਾਂ ਅਸੀਂ।
ਅੱਜ ਮਾਣਕ ਸਾਹਿਬ ਦੀ ਪੁਰਾਣੀ ਯਾਦ ਆ ਗਈ। ਬੜੀ ਪੁਰਾਣੀ।